ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਕਿਸਾਨ ਭਰਾਵਾਂ ਨੂੰ ਬੇਨਤੀ ਹੈ ਕਿ ਜਿੱਦਾਂ ਕਿ ਸਰਕਾਰ ਇਸ ਟਾਈਮ ਝੋਨੇ ਦੀ ਪਰਾਲੀ ਨੂੰ ਅੱਗ ਲਾਉਣ ਦੇ ਖਿਲਾਫ ਹੈ, ਉਸ ਸੰਬੰਧੀ ਹੋਈ ਅਸੀਂ ਪੈਡੀ ਚੋਪਰ ਲਿਆਂਦਾ ਅਤੇ ਪੈਡੀ ਚੋਪਰ ਅਤੇ ਮਲਚਰ, ਅਤੇ ਸਾਨੂੰ 4 ਸਾਲ ਹੋ ਗਏ ਨੇ ਇਸ ਨਾਲ ਬਿਜਾਈ ਕਰਦਿਆਂ ਅਤੇ ਬਹੁਤ ਵਧੀਆ ਰਿਜ਼ਲਟ ਏ। ਇੱਕ ਤਾਂ ਆਪਾਂ ਸਰਕਾਰ ਦੀ ਖਿੱਚੋਤਾਣੀ ਤੋਂ ਵੀ ਰਾਹਤ ਮਿਲੇਗੀ ਅਤੇ ਦੂਸਰਾ ਆਪਣੀ ਜਿਹੜੀ ਜ਼ਮੀਨ ਹੈ ਉਪਜਾਊ ਹੋਏਗੀ। ਅਤੇ ਜਿਸ ਵੀ ਵੀਰ ਭੈਣ ਨੇ ਕਣਕ ਬਿਜਾਣੀ ਹੋਵੇ, ਉਹ ਸਾਡੇ ਨਾਲ ਸੰਪਰਕ ਕਰ ਸਕਦਾ। ਆਪਣਾ ਨਡਾਲਾ ਏਰੀਆ ਆ, ਨਡਾਲੇ ਏਰੀਏ ਦੇ ਲਾਗੇ ਲਾਗੇ ਕਿਸੇ ਵੀ ਕਿਸਾਨ ਭਰਾ ਨੇ ਬਿਜਾਈ ਕਰਾਉਣੀ ਹੋਏ, ਮਲਚਰ, ਪੈਡੀ ਚੋਪਰ ਫਰਾਣਾ ਹੋਏ ਤਾਂ ਸਾਡੇ ਨਾਲ ਸੰਪਰਕ ਕਰ ਸਕਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।